ਹਾਂਜੀ, ਉਦੇ ਜੀ ਰੰਧਾਵਾ ਸਾਹਿਬ ਨੂੰ ਟਿਕਟ ਮਿਲੀ ਹੈ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ। ਤੁਸੀਂ ਵੀ ਉਹਨਾਂ ਦੇ ਬੇਟੇ ਹੋ, ਵਿਚਰਨ ਹੋ ਲੋਕਾਂ 'ਚ ਜਾ ਕੇ, ਕਿੱਦਾਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਲੋਕਾਂ ਨੂੰ?
ਰਿਸਪੌਂਸ ਜੀ ਬੜਾ ਵਧੀਆ ਮਿਲ ਰਿਹਾ, ਕਿਉਂਕਿ ਇੱਕੋਦਮ ਜਦੋਂ ਰੰਧਾਵਾ ਸਾਹਿਬ ਨੂੰ ਟਿਕਟ ਮਿਲੀ ਹੈ ਤੇ ਇਕੱਲੇ ਡੇਰਾ ਬਾਬਾ ਨਾਨਕ 'ਚ ਨਹੀਂ ਕਿ ਪੂਰੇ ਜ਼ਿਲ੍ਹੇ 'ਚ ਬੜਾ ਵਧੀਆ ਉਤਸ਼ਾਹ ਮਿਲਿਆ ਲੋਕਾਂ ਵੱਲੋਂ। ਤੇ ਅੱਜ ਵੀ ਇੱਥੇ ਅਸੀਂ ਸਿਉੜਾ ਕਲਾਂ ਪਿੰਡ ਹੈ, ਉੱਥੇ ਜਾ ਕੇ ਆਏ ਤੇ ਬੜਾ ਵਧੀਆ ਰਿਸਪੌਂਸ ਲੋਕਾਂ ਵੱਲੋਂ। ਤੇ ਜਿਹੜਾ ਬਦਲਾਅ ਅੱਗੇ ਨੂੰ ਤੁਰੇ ਸੀ ਲੋਕੀ, ਉੱਥੋਂ ਪਛਾਣ ਹਟ ਕੇ ਆ ਰਹੇ ਨੇ ਤੇ ਕਹਿੰਦੇ ਕਿ ਕਾਂਗਰਸ ਨੂੰ ਜਿਤਾ ਕੇ ਐਤਕੀ ਸੈਂਟਰ 'ਚ ਵੀ ਭੇਜਾਂਗੇ, ਕਿਉਂਕਿ ਜਿਹੜਾ ਕਾਂਗਰਸ ਨਾਲ ਪੁਰਾਣੇ ਪਰਿਵਾਰ ਤੁਰੇ ਨੇ ਤੇ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਪਰਿਵਾਰ ਸਾਡਾ ਆਪਣਾ ਹੋਵੇ, ਜਿਹਨੂੰ ਜਾਣਦੇ ਹੋਈਏ ਤੇ ਉਹਨਾਂ ਵੱਲੋਂ ਹੀ ਇਹ ਸਹੀ ਚੱਲਦਾ ਹੁੰਦਾ ਜਿਹੜਾ ਕੰਮ।
ਕਾਂਗਰਸ ਪਾਰਟੀ ਵੱਲੋਂ ਕਿਹੜੇ ਏਜੰਡੇ ਹੈਗੇ ਜਿਹੜੇ ਲੋਕਾਂ 'ਚ ਜਾ ਕੇ ਤੁਸੀਂ ਦੱਸ ਰਹੇ ਹੋ, ਕਿਹੜੀਆਂ ਹੈਗੀਆਂ ਉਪਲਬਧੀਆਂ, ਜਿੱਦਾਂ ਬੀਜੇਪੀ
ਦੇਖੋ ਜੀ, ਸਭ ਤੋਂ ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਰੱਖਿਆ ਗਿਆ ਉਹ ਹੈਗਾ ਕਿ ਜਿਹੜੇ ਅਗਨੀਵੀਰ ਇਹਨਾਂ ਨੇ ਯੋਜਨਾ ਚਲਾਈ ਸੀਗੀ ਤੇ ਉਹ ਅਸੀਂ ਸਾਰੇ ਫੌਜ 'ਚ ਜਿਹੜੇ ਪਹਿਲੇ ਭਰਤੀ ਕਰਾਉਣੇ, ਉਹ ਸਭ ਤੋਂ ਪਹਿਲਾਂ ਰਾਹੁਲ ਗਾਂਧੀ ਜੀ ਜਿਹੜਾ ਕੰਮ ਹੈ। ਅੱਗੇ ਆ ਗਿਆ ਜਿਹੜਾ ਸਭ ਤੋਂ ਵੱਡਾ ਅੱਜ ਕੱਲ੍ਹ ਸਾਡੇ ਪੰਜਾਬ 'ਚ ਜਿਹੜਾ ਸਭ ਤੋਂ ਵੱਧ ਲਾਇਆ ਜਾਵੇ, ਕਿਉਂਕਿ ਬਾਹਰਲੀ ਸਟੇਟਾਂ ਦੇ ਬੱਚੇ ਫੇਰ ਰੁਕ ਜਾਂਦੇ, ਪੰਜਾਬ ਦੇ ਬੱਚੇ ਜਿਹੜੇ ਉਹ ਸਾਰੇ ਬਾਹਰ ਜਾ ਰਹੇ ਨੇ। ਉਹਨਾਂ ਨੂੰ ਇੱਥੇ ਰੱਖਣ ਦਾ, ਇੱਥੇ ਬੱਝੇ ਰਹਿੰਦਾ ਪਰਿਵਾਰਾਂ ਨਾਲ ਰੱਖਣ ਦਾ ਤਰੀਕਾ ਜਿਹੜਾ ਉਹਨਾਂ ਨੂੰ ਰੁਜ਼ਗਾਰ ਦੇਣਾ। ਤੇ ਇੱਕ ਉਸ ਤੋਂ ਪਹਿਲਾਂ ਜਿਹੜਾ ਰੁਜ਼ਗਾਰ ਤਾਂ ਮਿਲੂਗਾ ਕਿਉਂਕਿ ਇੱਥੇ ਇੰਡਸਟਰੀ ਆਉਣਗੀਆਂ ਤੇ ਇੱਥੋਂ ਦਾ ਜਿਹੜਾ ਐਟਮੋਸਫੇਅਰ ਹੈ, ਵਾਤਾਵਰਨ ਹੈ, ਸਾਫ਼ ਹੋਊਗਾ, ਇਹ ਗੁੰਡਾ ਰਾਜ ਤੇ ਗੋਲੀਆਂ ਵਾਲੇ ਗੈਂਗਸਟਰ।
ਐਮਐਸਪੀ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨੇ, ਵਿਰੋਧ ਵੀ ਕਰ ਰਹੇ ਨੇ ਬੀਜੇਪੀ ਦਾ। ਕੀ ਕਾਂਗਰਸ ਪਾਰਟੀ ਆਉਂਦੀ ਜੇ ਸਰਕਾਰ ਆਉਂਦੀ ਤੇ ਐਮਐਸਪੀ ਨੂੰ ਕੀ ਕੀਤਾ ਜਾਏਗਾ?
ਪਹਿਲੀ ਵਾਰੀ 'ਚ ਜੀ ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੀ ਐਮਐਸਪੀ ਹੈ ਤੇ ਪਹਿਲੇ ਕੰਮਾਂ 'ਚੋਂ ਉਹ ਜਿਹੜਾ ਐਮਐਸਪੀ ਕਿਸਾਨਾਂ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਆਹ ਧੋਖੇ 'ਚ ਹਰ ਕਿਸਾਨ ਨੂੰ ਰੱਖਿਆ ਗਿਆ ਉਹ ਤੋਂ ਇਹਨਾਂ ਨੂੰ ਦੂਰ ਕਰਕੇ ਤੇ ਕਾਂਗਰਸ ਪਾਰਟੀ ਕਿਸਾਨਾਂ ਨੂੰ ਹੱਕ ਦਊਗੀ, ਕਾਂਗਰਸ ਪਾਰਟੀ ਕੋਈ ਅਹਿਸਾਨ ਨਹੀਂ ਕਰੂਗੀ।